ਪਰ ਹੈ ਬੁਲਬੁਲ ਦਾ ਬੱਚਾ ਵਾ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਜਿਹੜਾ ਲੈ ਗਿਆ ਯਾਦ ਕਰੂਗਾ, ਕਿਉਂਕਿ ਇੰਨੀ ਬਰੀਡ ਵਾਈਜ਼ ਕੱਟੀ ਹੈ, ਬਰੀਡ ਪੂਰੀ ਬਰੀਡ ਤੇ ਬਿਊਟੀ ਹੈ ਇਹਦੇ ਵਿੱਚ।
ਠੰਡੀ ਬਹੁਤ ਆ, ਪਹਿਲੀ ਬੂਰੀ ਆ, ਪਹਿਲੀ ਬੂਰੀ।
ਤੇਲੀ ਬੂਰੀ। ਠੀਕ ਆ।
ਬੂਰੀਆਂ ਤਾਂ ਕਰਮਾਂ ਵਾਲੀਆਂ ਜਿੱਥੇ ਜਿੱਥੇ ਗਈਆਂ ਸਾਰੀਆਂ ਨੇ ਭਾਗ ਲਾਏ ਆ।
ਅੱਛਾ, ਬੂਰੀਆਂ ਦੇ ਫੋਨ ਦਾ ਬਹੁਤ ਆਏ ਬਾਪੂ।
ਵਿਖਾਉਂਦੇ ਆ ਬਾਪੂ ਠੀਕ ਆ। ਬੂਰੀਆਂ ਸਾਂਭੀਆਂ ਵੀ ਉਹਨਾਂ ਨੇ, ਮੈਂ ਉਹਨੂੰ ਵਧਾਈ ਦਿੰਦਾ ਜਿਹੜੇ ਜਿਹੜੇ ਲਗਾਏ ਮੇਰੇ ਵੀਰ, ਬੜੀਆਂ ਉਹਨਾਂ ਨੇ ਸਾਂਭੀਆਂ।
ਅੱਛਾ, ਇੱਥੇ ਰੋਕੀ ਬਾਪੂ, ਟੇਢਾ ਕੱਟ।
ਦੇ ਤੂੰ ਵੇਖ ਹੁਣ ਕਿੱਡੀ, ਜਿੱਥੇ ਮਰਜ਼ੀ ਖਿਲਾਰ ਲਾ ਯਾਰ, ਬੱਚਾ ਬਹੁਤ ਤੇਜ਼ ਕਰਦਾ ਹੈ। ਵੇਖ ਕਿੱਡਾ ਵਧੀਆ ਬੱਚਾ ਹੈ।
ਹੂੰ ਇਹਦੀ ਉਮਰ ਮੇਰੇ ਹਿਸਾਬ ਨਾਲ ਹੋਊਗੀ ਕੋਈ 7-8 ਮਹੀਨੇ ਕਿ ਨਹੀਂ?
ਹਾਂ, 8 ਮਹੀਨਿਆਂ ਦੀ ਹੈ।
8 ਮਹੀਨਿਆਂ ਦੀ ਤੇ ਮੱਝ ਹਜੇ ਮਿਲੀ ਜਾਂਦੀ।
ਹਾਂ, ਅੱਜ ਮੱਝ ਮਿਲਦੀ ਹਜੇ
ਇਹਦਾ ਮਤਲਬ ਵੀ ਕਹਿਣ ਤੋਂ ਭਾਵ ਵੀ ਲੰਮੇ ਸਮੇਂ ਦੇਣ ਵਾਲੀ ਦੁੱਧ ਆ ਮੱਝ।
ਲੰਮੇ ਸਮੇਂ ਆ। ਜਿਵੇਂ ਮੈਂ ਅੱਗੇ ਦਰਸ਼ਕਾਂ ਨੂੰ ਵਿਖਾਈ ਸੀ, 7ਵਾਂ ਮਹੀਨਾ ਵਾ ਤੇ ਝੋਟੀ ਹਜੇ ਮੈਂ ਚੋ ਰਿਹਾ ਉਹ।
ਦੋਸਤੋ, ਮੈਂ ਇੱਕ ਗੱਲ ਕਹਿ ਦੇਵਾਂ, ਚਲੋ ਆਪਣਾ ਚੈਨਲ ਜਿਵੇਂ ਵੀ ਆ, ਜਿੰਨੇ ਭਰਾ ਜੁੜੇ ਆ ਸਾਰੇ ਸ਼ੌਕੀਨ ਜੁੜੇ ਆ, ਤੇ ਬਾਪੂ ਆਪਦੇ ਜ਼ਬਾਨੀ ਦੱਸੀ ਉਹ ਮੱਝ ਦੇ ਕਿੰਨੇ ਪੈਸੇ ਲੱਗੇ ਜਿਹੜੀ ਤੋਕੜ ਆ ਤੇਰੇ ਕੋਲੇ ਮੱਝ।
ਹਾਂ, ਪਰ ਮੇਰੇ ਕੋਲ ਤੋਕੜ ਮੱਝ ਆ ਜਿਹੜੀ ਮੈਂ ਚਵਾ ਕੇ ਲਾਈਵ ਵਿਖਾਈ ਆ ਉਦਣ, ਉਹਦਾ ਮੈਨੂੰ ਲੱਗਾ 75,000, 1,75,000 ਰੁਪਈਆ।
ਹਾਂ ਹਾਂ,
ਬੰਦਾ ਇੱਧਰ ਹਰਿਆਣੇ ਤੋਂ ਅੱਗੇ ਆ, ਉਹਦਾ ਐਡਰੈਸ ਦੱਸਿਆ ਸੀ ਉਹਨੇ।
ਠੀਕ ਆ। ਹਾਂਜੀ, ਸਵਾਗਤ ਆ ਦੋਸਤੋ ਤੁਹਾਡੇ ਆਪਣੇ YouTube channel ਤੇ Facebook page News Raj farm ਵਿੱਚ। ਸੋ ਦੋਸਤੋ, ਬੜੇ ਵੀਰਾਂ ਨੇ ਬੜੇ ਟਾਈਮ ਤੋਂ ਡਿਮਾਂਡ ਕਰੀ ਸੀ ਕਿ ਸਾਨੂੰ ਚੰਗੀ ਬਲੱਡ ਲਾਈਨ ਦੇ ਬੱਚੇ ਲਿਆ ਕੇ ਦਿੱਤੇ ਜਾਣ, ਤੇ ਅੱਜ ਆਪਾਂ ਬਾਪੂ ਦੇ ਫਾਰਮ ਤੋਂ ਵੀਡੀਓ ਸ਼ੂਟ ਕਰਨ ਲੱਗੇ ਆ। ਤੇ ਝੋਨਾ ਝਾਨਾ ਲਾ ਕੇ ਬਾਪੂ ਨੇ ਹੁਣ ਜਿਹੜੇ ਐਨੀਮਲ ਲਿਆਂਦੇ ਆ, ਦੇਖ ਸਕਦੇ ਆ, ਟੇਢਾ ਕੱਟ, ਬੱਗੀ ਮੁੱਛ ਤੇ ਟੇਢਾ ਕੱਟ ਤੇ ਮਣਕਣੀ ਅੱਖ, ਜਿਹਦੀ ਰਹਿੰਦੀ ਆ ਦੋਸਤੋ ਵੀਡੀਓ ਦੀ ਹਰ ਸਾਰੇ ਚੈਨਲਾਂ ਉੱਪਰ ਪੂਰੀ ਧੱਕ। ਤੇ ਹੁਣ ਵੇਟ ਨਾ ਕਰਿਓ, ਨਹੀਂ ਤਾਂ ਇਹ ਜਾਣੇ ਆ ਜਿੰਨੇ ਵੀ ਐਨੀਮਲ ਚੱਕੋ ਚੱਕ ਜਾਣੇ ਆ, ਕਿਉਂਕਿ ਇਹ ਜਿਹੜੇ ਐਨੀਮਲ ਆ ਹਰ ਇੱਕ ਦੇ ਘਰੇ ਨਹੀਂ ਇਦਾਂ ਦੇ ਹੁੰਦੇ, ਬਰੀਡ ਤੇ ਬਿਊਟੀ। ਤੇ ਬਾਪੂ ਆਪਦੀ ਪਰਖ ਨਾਲ ਪੂਰੀ ਬਰੀਡ ਤੇ ਬਿਊਟੀ ਖਰੀਦ ਰਿਹਾ ਵਾ। ਤੇ ਜਿਹੜੇ ਮੇਰੇ ਵੀਰ ਚੈਨਲ ਤੇ ਨਵੇਂ ਆਏ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਦੀ ਨਾਲ ਬੈਲ ਆਈਕਨ ਦਾ ਪ੍ਰੈਸ ਕਰ ਦਿਓ ਤਾਂ ਜੋ ਤੁਹਾਡਾ ਨੋਟੀਫਿਕੇਸ਼ਨ ਪਹੁੰਚ ਸਕੇ। ਤੇ ਜੇ ਕਿਸੇ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਉਹ ਵੀ ਆਪਣੇ ਨਾਲ ਸੰਪਰਕ ਕਰ ਲਿਓ। ਤੇ ਦੋਸਤੋ, ਆਪਾਂ ਐਡਰੈਸ ਕਰਦੇ ਹਾਂ ਨੋਟ, ਬਾਪੂ ਨਾਲ ਕਰਦੇ ਹਾਂ ਗੱਲਾਂ ਬਾਤਾਂ। ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਆ। ਸਭ ਤੋਂ ਪਹਿਲਾਂ ਸਾਰਿਆਂ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ
ਤੇ ਮੈਂ ਸਭ ਤੋਂ ਪਹਿਲਾਂ ਇਹ ਗੱਲ ਤੁਹਾਡੇ ਤੋਂ ਪੁੱਛਣੀ ਚਾਹੁੰਦਾ ਕਿ ਆਪਾਂ ਜਿਹੜੇ ਦੋਸਤ ਮਿੱਤਰ ਆਪਣੇ ਨਵੇਂ ਆਏ ਆ, ਬਹੁਤ ਫੋਨ ਆਉਂਦੇ ਹੋਣਗੇ, ਤੁਹਾਡੇ ਤੋਂ ਫੋਨ ਵੀ ਨਹੀਂ ਚੱਕੇ ਗਏ ਤੇ ਗੈਪ ਪੈ ਗਿਆ ਵੀਡੀਓ 'ਚ।
ਹਾਂਜੀ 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 ਹਾਂਜੀ।
ਤੇ ਐਡਰੈਸ ਪਹਿਲਾਂ ਨੋਟ ਕਰਵਾ ਦਈਏ, ਕਈਆਂ ਨੇ ਦੂਰੋਂ ਆਉਣਾ। ਆਪਣਾ ਪਿੰਡ, ਜ਼ਿਲ੍ਹਾ?
ਮੇਰਾ ਨਾਮ ਹੈਗਾ ਸਵਰਨ ਸਿੰਘ, ਪਿੰਡ ਅਕਾਲੀਆਂ ਵਾਲਾ, ਜ਼ਿਲ੍ਹਾ ਮੋਗਾ।
ਹਾਂਜੀ ਹਾਂਜੀ, ਜ਼ਿਲ੍ਹਾ ਮੋਗਾ, ਠੀਕ ਆ।
ਹਾਂਜੀ,
ਤੇ ਨੇੜੇ ਦੇ ਕੋਈ 2-4 ਪਿੰਡ ਜਿਹੜੇ ਹੁਣ ਉਹ ਵੀ ਦੱਸ ਦਿਓ।
ਆਪਣੇ ਨੇੜੇ ਪਾਕ ਤਾਂ ਰਾਊ ਵਾਲਾ ਤੇ ਖੰਭੇ ਤੇ ਫਤਿਹਗੜ੍ਹ ਪੰਜਤੂਰ ਤੇ ਹਾਂਜੀ ਹਾਂਜੀ,
ਠੀਕ ਆ, ਨੇੜੇ ਕੋਈ ਸ਼ਹਿਰ? ਲਓ ਵੀ ਮਿੱਤਰੋ, ਫਤਿਹਗੜ੍ਹ ਪੰਜਤੂਰ ਜੇ ਤੁਸੀਂ ਲੋਕੇਸ਼ਨ ਲਾ ਕੇ ਆਉਣੀ ਹੋਵੇ ਤਾਂ ਮੇਲਕ ਅਕਾਲੀਆਂ ਪਿੰਡ ਦੀ ਲੋਕੇਸ਼ਨ ਇਹ ਨੈਟ ਚੱਕਦਾ ਵਾ।
ਮੇਲਕ ਅਕਾਲੀਆਂ।
ਤੇ ਅੱਜ ਕਿੰਨੇ ਆਪਾਂ ਐਨੀਮਲ ਦਿਖਾਉਣੇ ਆ?
ਆਪਾਂ ਤਿੰਨ ਨਗ ਆ ਜੀ।
ਤਿੰਨ ਨਗ ਆ ਤੇ ਨਗ ਵੀ?
ਹੈਗੇ ਚਾਰ ਆ, ਇੱਕ ਮੱਝ ਆ ਤੇ ਚਾਰ ਨਗ ਆ।
ਅੱਛਾ, ਠੀਕ ਆ,
ਤੇ ਮੱਝ ਆਪਾਂ ਉਹ ਸੂਈ ਜਦੋਂ ਸੂਪੀ ਦਰਸ਼ਕਾਂ ਨੂੰ ਉਦੋਂ ਦਿਆਂਗੇ, ਸੂਪੀ ਜਦੋਂ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ,
ਮੰਨ ਲਓ ਬਾਪੂ, ਆਮ ਵਪਾਰੀ ਤਾਂ ਯਾਰ ਗੱਭਣ ਵੇਚ ਕੇ ਖੁਸ਼ ਹੁੰਦੇ ਵੀ ਆਪੇ।
ਉਹੀ ਗੱਭਣ ਨਹੀਂ, ਫਿਰ ਐ ਨਾ ਆਪਾਂ ਦੁੱਧ ਵੀ ਚਵਾਉਣਾ ਨਾ, ਜੇ ਜਨਤਾ ਨੂੰ ਖਾਵਾਂ ਦੁੱਧ ਚਵਾ ਕੇ ਦਿਆਂਗੇ।
ਠੀਕ ਆ, ਠੀਕ ਆ,
ਇੱਕ ਦੋ ਸੱਜਣ ਆ ਕੇ ਵੇਖ ਵੀ ਗਏ ਆ ਤੇ ਆਪਾਂ ਆਨੇ ਵੀ ਮੈਨੂੰ ਐਤਕੀ ਸ਼ੱਕ ਪੂਰੀ ਆ ਵੀ ਮੱਝ ਨੇ ਕੱਟੀ ਦੇਣੀ ਆ, ਤੇ ਫਿਰ ਕੱਟੀ ਵਿਖਾਵਾਂਗੇ ਦਰਸ਼ਕਾਂ ਨੂੰ ਤੇ ਆਪਣਾ ਵੀ ਮਨ ਖੁਸ਼ ਹੋਊਗਾ ਵਾਕਿਆ ਵੀ ਕੱਟੀ ਦਿੱਤੀ ਆ।
ਠੀਕ ਆ, ਠੀਕ ਆ, ਠੀਕ ਆ,
ਤੇ ਚਲੋ ਗਾਂਹ ਪ੍ਰਮਾਤਮਾ ਦਾ ਹੁਕਮ ਆ, ਜੋ ਬੀਜਿਆ ਵੱਢਣਾ ਤਾਂ ਉਹੀ ਆ।
ਠੀਕ ਆ, ਠੀਕ ਆ। ਤੇ ਆ ਜਿਹੜੀ ਆਪਾਂ ਇੱਕ ਨੰਬਰ ਵਾਲੀ ਝੋਟੀ ਦੀ ਗੱਲ ਕਰੀਏ ਤੇ ਇਹ ਬੜੀ ਜਾਇਜ਼ ਮਾਰਕਿੰਗ ਦੇ ਵਿੱਚ ਲੱਭ ਲਿਆ ਨਗੀਨਾ, ਕਿੱਥੋਂ ਲੱਭਿਆ ਫਿਰ?
ਹਾਂਜੀ, ਇਹ ਦੇਖੋ ਇੱਕ ਨੰਬਰ ਵਾਲੀ ਕੱਟੀ, ਕਿਆ ਬਾਤਾਂ। ਇੱਧਰ ਵੇਖ ਨਗੀਨਾ, ਨਗੀਨਾ ਬੜੀ ਦੂਰੋਂ ਲਿਆਂਦਾ, ਅੱਗੇ ਗਰਮੀ ਬਹੁਤ ਸੀ।
ਅੱਛਾ,
ਇਹ ਬਾਰਡਰ ਬੈਲਟ ਦੀ ਆ ਤੇ ਦੋਨੇ।
ਬੱਗੀ ਮੁੱਛ ਆ ਗਈ ਤੇ ਅੱਖ ਉੱਖ ਬਾਪੂ ਬੜੀ ਜ਼ਹਿਰੀਲੀ ਲੱਗੀ ਉਹਦੇ ਕਹਿਣ ਨੂੰ, ਅੱਖ ਦੇ ਅੱਖ ਨਹੀਂ ਉਹਦੇ ਕਹਿਣ ਨੂੰ ਕੀਲ ਕੇ ਸਿੱਟ ਦੇਣਾ ਬੰਦੇ ਨੂੰ, ਹਨਾ?
ਹਾਂਜੀ, ਬੱਗੀ ਮੁੱਛ ਹੈ ਤੇ ਵੇਖ ਅੱਖ ਵੇਖ ਹੈ, ਤੇ ਇਹਦੀ ਸਕਿਨ ਵੇਖੋ ਇਦਾਂ ਜਿੱਦਾਂ ਨਾ ਆ ਪੋਲੀ ਪੋਲੀ, ਵੇਖੋ ਸਕਿਨ ਕਿੰਨੀ ਪਤਲੀ ਇਹਦੀ।
ਵਾਕਿਆ ਬਹੁਤ ਪਤਲੀ, ਉਵੇਂ ਨਾੜਾਂ ਚਮਕੀ ਜਾਂਦੀਆਂ ਨਾ, ਥੋੜਾ ਜਿਹਾ ਲਿੱਸਾਪਨ ਹੈਗਾ ਹਨਾ।
ਹਾਂਜੀ ਹਾਂਜੀ, ਤੇ ਉਹ ਲਿੱਸਾ ਗਰਮੀ ਬਹੁਤ ਪੈ ਰਹੀ ਹੈ ਐਤਕੀ, ਤੇ ਇੰਨੀ ਗਰਮੀ ਪੈ ਰਹੀ ਹੈ ਨਾ, ਪਸ਼ੂ ਇਦੋਂ ਵੀ ਜ਼ਿਆਦਾ ਲਿੱਸੇ ਲਿੱਸੇ ਆ। ਇਹ ਤਾਂ ਅਜੇ ਚੱਲ ਮਾੜੀ ਜੀ ਫੇਰ ਵੀ ਡੱਕ ਦਿੰਦੀ ਆ।
ਠੀਕ ਆ, ਤੋਰੀਏ ਫਿਰ ਇਹਨੂੰ ਆਪਾਂ।
ਹਾਂਜੀ, ਤੋਰ ਤੋਰ ਦੇ।
ਤੇ ਇਹ ਫਿਰ ਕੋਈ ਪਤਾ ਵਾ ਕਿਹੜੇ ਸਾਹਨ ਦੀ ਆ?
ਇਹਦਾ ਥਾਂ ਦਾ ਹੁਣ ਆਪੇ ਜਨਤਾ ਨੇ ਆਪ ਹੀ ਪਰਖ ਕਰ ਲੈਣੀ ਆ ਵੀ ਕਿਹੜੇ ਦੀ।
ਠੀਕ ਆ,
ਮੈਂ ਤਾਂ ਇਹਦੀ ਮਾਂ ਦੇ ਪੱਖ ਤੋਂ ਵੇਖ ਕੇ ਇਹ ਤਿੰਨੇ ਬੱਚੇ ਖਰੀਦੇ ਆ ਵੀ ਇਹਨਾਂ ਦੀਆਂ ਮਾਵਾਂ ਦਾ ਰਿਕਾਰਡ ਫੁੱਲ ਆ।
ਠੀਕ ਆ, ਠੀਕ ਆ,
ਜਿਨ੍ਹਾਂ ਤੋਂ ਮੈਂ ਲਿਆਇਆ ਉਹਨਾਂ ਨੇ ਮੈਨੂੰ ਦਿਖਾਈਆਂ ਇਹਨਾਂ ਦੀਆਂ ਮਾਵਾਂ, ਪਤਾ ਹੀ ਲੱਗ ਜਾਂਦਾ ਵੀ ਆਹ ਬੱਚਾ ਇਸ ਮਾਂ ਦਾ ਵਾ।
ਠੀਕ ਆ।
ਤੇ ਮਾਂ ਦੇ ਰਿਕਾਰਡ ਵੇਖ ਕੇ ਮੈਂ ਗੁਰਮੁਖੋ ਤਿੰਨ ਬੱਚੇ ਲਏ ਆ।
ਵਾਕਿਆ ਦੋਸਤੋ, ਜੇ ਤੁਸੀਂ ਨਾ ਕਿਤੇ ਦੁਨੀਆ ਦੇ ਮਸ਼ਹੂਰ ਬਰੀਡਰ ਅੰਕਲ ਰਸਾਲ ਸਿੰਘ ਜੀ ਦਿਓਲ ਤੇ ਜੇ ਆਪਣਾ ਦੂਜਾ ਨਹੀਂ ਮੱਲ ਫਾਰਮ ਦੁਲਚੀਕਿਆਂ ਵਾਲੇ ਦੇਖੋ ਤੁਸੀਂ ਕਿਤੇ ਉਹਨਾਂ ਦੀ ਵੀਡੀਓ ਦੇਖੋ ਤਾਂ ਇੱਕ ਮਾਇਆ ਮੱਝ ਆ ਅੰਕਲ ਰਸਾਲ ਕੋਲੇ ਤੇ ਇੱਕ ਉਹਨਾਂ ਕੋਲੇ ਮਲਕੀ ਆ, ਤੇ ਤੁਸੀਂ ਕਿਤੇ ਉਹਦਾ ਫੇਸ ਤੇ ਆ ਕੱਟੀ ਦਾ ਫੇਸ ਵੇਖਿਓ। ਚਲੋ ਮੈਂ ਇਹ ਨਹੀਂ ਕਹਿੰਦਾ ਕਿ ਉਹਨਾਂ ਦੇ ਬਲੱਡ ਚੋਂ ਆ, ਪਰ ਜਿਵੇਂ ਸਿਆਣੇ ਕਹਿੰਦੇ ਆ ਜਿਹੜੀ ਨਕਲ ਆ ਨਾ ਉਹ ਵੀ ਅਕਲ ਨਾਲ ਵੱਜ ਸਕਦੀ ਆ।
ਪਰ ਹਾਂਜੀ ਹਾਂਜੀ,
ਜੇ ਕਿਸੇ ਨੂੰ ਨਹੀਂ ਨੌਲੇਜ ਤਾਂ ਉਹ ਚੀਜ਼ਾਂ ਵੇਖਿਓ ਦੋਸਤੋ ਜਿਹੜੀਆਂ ਉਹਨਾਂ ਦੇ ਫਾਰਮ ਤੇ ਖੜੀਆਂ ਅੰਕਲ ਦੇ ਤੇ ਬਾਈ ਮੱਲ ਫਾਰਮ ਦੁਲਚੀ ਵਾਲਿਆਂ ਦੇ, ਬਿਲਕੁਲ ਜਾਇਜ਼ ਜੀ ਮਾਰਕਿੰਗ।
ਇਹਦੀ ਮਾਂ ਦੀ ਬਹੁਤ ਹਾਈਟ ਸੀ ਜਦੋਂ ਮੈਂ ਵੇਖੀ ਇਹਦੀ ਮਾਂ ਖੜੀ ਉੱਥੇ ਦਿਖਾਈ ਉਹਨਾਂ ਨੇ, ਤੇ ਮੈਨੂੰ ਲੱਗੀ, ਮੈਂ ਕਿਹਾ ਵੀ ਮਾਂ ਇਹਦੀ ਵਾਕਿਆ ਹੀ ਇਹ ਆ, ਕਿਉਂਕਿ ਉਹ ਆਪ ਬਾਈ ਨਹੀਂ ਸੀ।
ਅੱਛਾ, ਠੀਕ ਆ। ਪਰ ਇੱਕ ਗੱਲ ਆ ਬਾਪੂ, ਕੱਟੀ ਚਲੋ ਇਹ ਰੱਖੀਆਂ ਕਿੰਨੀਆਂ ਕੁ ਰੱਖੀ ਜਾਵਾਂਗੇ ਘਰੇ, ਪਰ ਹੈ ਬੁਲਬੁਲ ਦਾ ਬੱਚਾ ਵਾ, ਇਹਦੇ ਵਿੱਚ ਕੋਈ ਸ਼ੱਕ ਨਹੀਂ।
ਹਾਂਜੀ ਹਾਂਜੀ, ਤੇ
ਜਿਹੜਾ ਲੈ ਗਿਆ ਯਾਦ ਕਰੂਗਾ, ਕਿਉਂਕਿ ਇੰਨੀ ਬਰੀਡ ਵਾਈਜ਼ ਕੱਟੀ ਇਹ ਬਰੀਡ ਪੂਰੀ ਬਰੀਡ ਤੇ ਬਿਊਟੀ ਹੈ ਇਹਦੇ ਵਿੱਚ ਇੱਕ।
ਹਾਂਜੀ, ਬਰੀ ਫਿਰ ਠੰਡੀ ਬਹੁਤ ਆ, ਬਹੁਤ ਜ਼ਿਆਦਾ ਠੰਡੀ ਆ।
ਠੀਕ ਆ। ਤੇ ਇਸ ਕਰਕੇ ਦੋਸਤੋ ਜਿਹਨੇ ਕੋਈ ਮਾਇਆ ਜਾਂ ਮਲਕੀ ਲਾਈਵ ਚਵਾਈਆਂ ਜਾਂ ਵੇਖੀਆਂ ਨਾ, ਬਿਲਕੁਲ ਮਹਾਂਦਰਾ ਫੇਸ ਦਾ ਉਹਨਾਂ ਦੇ ਜਾਂਦਾ ਮੰਨ ਲਓ। ਤੇ ਉਹਨਾਂ ਦੇ ਜਾਣ ਦਾ ਹੁਣ ਮੇਰੀ ਇਹ ਗੱਲ ਕਰਨ ਦਾ ਕੀ ਮਕਸਦ ਸੀਗਾ, ਕੱਟੀ ਦਾ ਵੈਸੇ ਵੀ ਵਿਕ ਜਾਣੀ, ਇੱਕ ਦੱਸਣ ਦਾ ਨੌਲੇਜ ਕੀ ਸੀ ਕਿ ਦੋਸਤੋ ਜਾਇਜ਼ ਮਾਰਕਿੰਗ ਤੇ ਜਿਹੜਾ ਉਹਨਾਂ ਦੇ ਵਿੱਚ ਬਲੱਡ ਆ ਲਹਿੰਦੇ ਪੰਜਾਬ ਵਾਲਾ, ਤੇ ਜਿਹੜੀ ਇਹ ਬਾਰਡਰ ਬੈਲਟ ਆ ਇਹਦੇ 'ਚ ਵੀ ਲਹਿੰਦੇ ਪੰਜਾਬ ਵਾਲਾ, ਤੇ ਜ਼ਬਾਨ ਗੁਲਾਬੀ ਬਿਲਕੁਲ।
ਆ ਦੇਖੋ ਗੁਲਾਬ, ਬਿਲਕੁਲ ਗੁਲਾਬੀ।
ਠੀਕ ਆ ਬਾਪੂ, ਜੈਲੀਆਂ ਮੂੰਹ ਮਾ ਪਟਾ ਲੈਂਦੀਆਂ ਹਨਾ।
ਮੈਂ ਕਿਹਾ ਨੰਦ ਵਿਚਾਰੀ ਕੋਈ ਨਹੀਂ।
ਠੀਕ, ਤੇ ਥਣਾ ਥੁਣਾ ਤੋਂ ਕਿਵੇਂ ਠੰਡੀਆਂ ਸੀਲ ਆ?
ਥਣ ਦੇਖ, ਥਣ ਦੇਖੋ, ਐ ਕੱਲਾ ਕੱਲਾ ਮੋਤੀਆਂ ਵਰਗਾ ਥਣ।
ਉਵੇਂ ਉਵੇਂ ਰੋਕ ਕੇ ਵਿਖਾ ਦਿਓ, ਕੋਈ ਗੱਲ ਨਹੀਂ, ਥੋੜਾ ਜਿਹਾ ਕੈਮਰੇ ਤੋਂ ਵੀ ਕਰਦੀ ਹੋ ਸਕਦੀ ਆ।
ਆ ਲੈ ਇੱਧਰ ਆ ਪੁੱਤ, ਇੱਧਰ ਹੋ।
ਬਸ ਇੱਥੇ ਵਿਖਾ ਦਿਓ।
ਇੱਥੇ ਵੇਖੋ ਪਰੇ।
ਲਓ ਜੀ ਦੋਸਤੋ, ਚਾਰੇ ਥਣ ਤੇ ਥੱਲਿਓਂ ਆਪਣਾ ਥਣਾਂ 'ਚ ਵੀ ਨਿਸ਼ਾਨ ਹੈਗਾ ਹਨਾ, ਵਾਈਟ ਆ ਗਿਆ।
ਹਾਂ ਹਾਂ, ਹੈਗਾ ਹੈਗਾ। ਹਾਂ, ਵਾਈਟ ਆ।
ਠੀਕ ਆ। ਤੇ ਦੋਸਤੋ, ਥਣ ਥੁਣ ਤਾਂ ਮੇਰੇ ਹਿਸਾਬ ਨਾਲ ਪੀੜੀ ਦੇ ਪਾਵੇ ਵਰਗੇ ਲੱਗੇ।
ਆਹ ਦੇਖੋ ਸਵਾਰ ਕੇ।
ਛੱਡ ਦੋ। ਤੇ ਮਿਲਕ ਵੇਨ ਵੀ ਪੂਰੀ ਪਤਲੀ ਆ ਥੱਲੇ ਨਾ, ਤੇ ਧੁੰਨ ਧੰਨ ਵਾਲੀ ਲੋਲੀ ਪੋਲੀ ਆ।
ਹਾਂ ਹਾਂ ਹਾਂ, ਫਿਰ ਦੇਖੋ ਕੋਈ ਇਹੋ ਜਿਹੀ ਗੰਢ ਵਗੈਰਾ ਨਹੀਂ ਗੀ। ਕੰਨਾਂ ਕੋਨਾਂ ਮੈਂ ਸਾਰੀਆਂ ਚੈੱਕ ਕਰਕੇ ਲੈ ਕੇ ਆਇਆ, ਪੂਰੀ ਸਾਫ ਆ।
ਠੀਕ ਆ, ਬਿਲਕੁਲ ਸਾਫ਼ ਆ ਜਿੰਨੀ ਵੀ। ਠੀਕ ਆ। ਤੇ ਇਹਦਾ ਫਿਰ ਆਪਾਂ ਜਿਹੜਾ ਮੁੱਲ ਲੈਣ ਦੇਣ ਕਰਨਾ
ਜੇ ਤਾਂ ਕੋਈ ਜੋੜਾ ਲਊਗਾ, ਜੋੜੇ ਦਾ ਵੱਧ ਮਾਣ ਕੀਤਾ ਜਾਊਗਾ, ਉੱਦਾਂ ਇਹਦਾ ਮੁੱਲ 30,000 ਰੁਪਈਆ।
ਵੱਧ ਕਰ ਦੋਗੇ? ਠੀਕ ਆ। ਅੱਛਾ, ਇਹਦਾ ਮੁੱਲ 30,000 ਆ।
ਹਾਂ, 30,000।
ਕੋਈ ਗੱਲ ਨਹੀਂ, ਆਪਣੇ ਚੈਨਲ ਦੇ ਉੱਪਰ।
ਹਾਂਜੀ, ਮਾਣ ਤਾਣ ਕੀਤਾ ਜਾਊਗਾ।
ਠੀਕ ਆ ਜੀ।
ਜੋੜਾ ਲਊਗਾ ਤਾਂ ਫਿਰ ਵੱਧ ਮਾਣ ਕੀਤਾ ਜਾਊਗਾ ਦੋਵਾਂ ਦਾ। ਇਧਰ ਬੂਰੀ ਬੂਰੀ ਖੜੀ ਆ, ਜਿਹੜੀ ਪਹਿਲੀ ਬੂਰੀ,
ਠੀਕ ਆ, ਠੀਕ ਆ। ਤੇ ਇਹ ਫਿਰ ਬੂਰੀ ਕਿਹੜੀ ਲੈਣ ਦੀ? ਪਹਿਲੀ ਬੂਰੀ ਪੱਕੀ ਤੇਲੀ ਬੂਰੀ?
ਇਹ ਪਹਿਲੀ ਬੂਰੀ ਆ, ਪਹਿਲੀ ਬੂਰੀ।
ਠੀਕ ਆ।
ਬੂਰੀਆਂ ਤਾਂ ਕਰਮਾਂ ਵਾਲੀਆਂ ਜਿੱਥੇ ਜਿੱਥੇ ਗਈਆਂ ਸਾਰੀਆਂ ਨੇ ਭਾਗ ਲਾਏ ਆ ਤੇ ਵਿਖਾਉਂਦੇ ਆ ਬਾਪੂ ਠੀਕ ਆ।
ਅੱਛਾ, ਬੂਰੀਆਂ ਦੇ ਫੋਨ ਦਾ ਬਹੁਤ ਆਏ ਬਾਪੂ।
ਬੂਰੀਆਂ ਸਾਂਭੀਆਂ ਵੀ ਉਹਨਾਂ ਨੇ, ਮੈਂ ਉਹਨੂੰ ਵਧਾਈ ਦਿੰਦਾ ਜਿਹੜੇ ਜਿਹੜੇ ਲਗਾਏ ਮੇਰੇ ਵੀਰ, ਬੜੀਆਂ ਉਹਨਾਂ ਨੇ ਸਾਂਭੀਆਂ।
ਅੱਛਾ, ਠੀਕ ਆ।
ਬਾਪੂ ਕਹਿੰਦੇ ਠੀਕ ਆ ਵਾਕਿਆ, ਤੇ ਮੈਂ ਕਿਹਾ ਵੀ ਹੁਣ ਤੋਂ ਫਿਰ ਲੱਭਦੇ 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 ਆ, ਇਹ ਨਿੱਕਾ ਜਿਹਾ ਇੱਕ ਬੱਚਾ ਮਿਲਿਆ। ਪਹਿਲੀ ਬੂਰੀ ਜਿਹੜੀ ਆਮ ਹੁੰਦੀ ਆ ਆਪਣੇ ਘਰਾਂ ਦੇ ਵਿੱਚ, ਪਹਿਲੀ ਬੂਰੀ, ਉਹਦਾ ਬੱਚਾ ਹੈ।
ਠੀਕ ਆ। ਬਾਪੂ, ਸੀਲ ਸੂਲ ਬੜੀਆਂ, ਜਿਵੇਂ ਹੱਥ ਰੱਖਿਆ ਵੇਲਾ ਸਿਰ ਰੱਖ ਕੇ ਖੜ ਗਈ ਹਨਾ।
ਹੈਂ ਦੇਖ, ਇਹ ਆਰਾਮ ਨਾਲ ਖੜੀ। ਫਿਰ ਮੈਂ ਕਿਹਾ ਚੱਲ ਕਰਮਾਂ ਵਾਲੀਏ ਤੂੰ ਵੀ ਨਾਲ ਹੀ, ਫਿਰ ਜੋੜਾ ਮੈਂ ਫਿਰ ਲਿਆ, ਬਲੱਡ ਹੁੰਦਾ।
ਬਲੱਡ ਹੁੰਦਾ ਵੈਸੇ। ਤੇ ਇਹਦਾ ਮੰਨ ਲਓ ਜੇ ਵੇਖਿਆ ਜਾਵੇ ਤੇ ਮਾਂ ਜਾਂ ਪਿਓ ਪਤਾ?
ਆ ਦੇਖੋ, ਮਾਂ ਦਾ ਇਹਦਾ ਮੈਂ ਵੇਖੀ ਆ, ਪਿਓ ਦਾ ਨਹੀਂ ਆਪਾਂ ਕਹਿ ਸਕਦੇ।
ਠੀਕ ਆ। ਪਿਓ ਮੰਨ ਲਓ ਵੀ ਕਹਿਣ ਤੋਂ ਭਾਵ ਵੀ ਆਪਦੇ ਆਪ ਹੀ ਜੱਜਮੈਂਟ ਕਰ ਜਾਣ।
ਹਾਂਜੀ ਹਾਂ, ਵੀ ਇਹ ਆਪਦੀ ਤੁਸੀਂ ਜੱਜਮੈਂਟ ਕਰਨੀ। ਮਾਂ ਇਹਦੀ ਖੜੀ ਜਿੱਥੇ ਮਾਂ ਮੈਂ ਵੇਖ ਕੇ ਆਇਆ, ਉੱਥੋਂ ਲਿਆ ਬੱਚਾ ਇਹ।
ਠੀਕ ਆ,
ਤੇ ਮਾਂ ਦਾ ਉਹਨਾਂ ਦਾ 13 ਕਿਲੋ ਦੁੱਧ ਦੱਸਿਆ ਸੀ ਉਹਨਾਂ ਨੇ ਦੋ ਵੇਲਿਆਂ ਦਾ।
ਠੀਕ ਆ। ਤੇ ਮੰਨ ਲਓ ਪਿਓ ਦਾ ਨਹੀਂ ਪਤਾ।
ਪਿਓ ਦਾ ਨਹੀਂ ਪਤਾ, ਕਿਉਂ ਐਵੇਂ ਝੂਠ ਮਾਰਨਾ, ਕਾਹਦੇ ਲਈ ਮਾਰਨਾ?
ਠੀਕ ਆ। ਤੇ ਪਤਲੀ ਪੁਤਲੀ ਤਾਂ ਪਿੰਡੇ ਤੋਂ ਪੂਰੀ ਆ ਨਾ?
15 ਦੇਖੋ, ਰੂੰ ਵਰਗੀ ਪੋਲੀ ਹੈ।
ਠੀਕ ਆ।
ਆ ਵੇਖੋ ਸਕੈਨ, ਵੇਖੋ ਸਕੈਨ ਬਿਲਕੁਲ ਪਤਲਾ।
ਸਕੈਨ ਜ਼ਰੂਰ ਚੈੱਕ ਕਰਾ ਦਿਓ। ਠੀਕ।
ਸਕੈਨ ਤਾਂ ਮੈਂ ਪਹਿਲਾਂ ਹੀ ਦੇਖਦਾ, ਸਿੰਗ ਦੇਖਦਾ, ਸਕੈਨ ਵੇਖਦਾ, ਫਿਰ ਇਹਦੀ ਮਾਂ ਦਾ ਰਿਕਾਰਡ ਵੇਖਦਾ।
ਇਹ ਫਿਰ ਜਿਵੇਂ ਮੰਨ ਲਓ ਪਿੰਡਾ ਪਤਲਾ ਹੋਊਗਾ, ਦੁੱਧ ਫੇਰ ਹੀ ਆਉਣਾ ਹਨਾ।
ਹਾਂ, ਉਹਨਾਂ ਹੀ ਦੁੱਧ ਜ਼ਿਆਦਾ ਦੇਊਗੀ ਤੇ ਉਹਨਾਂ ਹੀ ਇਹ ਮਤਲਬ ਖਾਣ ਪੀਣ 'ਚ ਵੀ ਸਿਹਤ ਖਾਊ ਪੀਊ ਵਧੀਆ, ਹਾਜ਼ਮ ਕਰੂ।
ਠੀਕ ਆ। ਸੂਪ ਉੱਪਰ ਵੀ ਨਿਸ਼ਾਨ ਆ ਗਿਆ ਹਨਾ।
ਹਾਂਜੀ, ਨਿਸ਼ਾਨ ਹੈਗਾ।
ਤੇ ਆਰਡਰ ਵਿਖਾਈਏ ਜ਼ਰੂਰ ਇਹਦਾ।
ਆਰਡਰ ਦੇਖੋ ਇਹਦਾ।
ਬਸ ਪੁੱਤ,
ਬਸ ਕਰ ਮਾਲੀਏ, ਲੈ ਸੂ ਦੇ ਉੱਪਰ ਨਿਸ਼ਾਨ।
ਥਣ ਵੀ ਭੂਰੇ ਲੱਗੇ ਹੋਏ ਆ ਨਾ ਬਾਪੂ।
ਹਾਂ, ਥਣ ਵੇਖੋ ਪੂਰੇ,
ਗੈਪ ਗੂਬ ਚੰਗਾ। ਇਹਦੀ ਮਾਂ ਦੇ ਥਣਾਂ 'ਚ ਕਿੰਨਾ ਗੈਪ ਸੀਗਾ?
ਇੰਨਾ ਉਹ ਗਿੱਠ ਗਿੱਠ ਤੇ ਥਣ ਸੀ ਉਹਦੇ, ਪੂਰੇ ਗਿੱਠ ਤੇ। ਗਿੱਠ ਤੇ।
ਗਿੱਠ ਗਿੱਠ ਤੇ।
ਹਾਂ
ਦੋਸਤੋ, ਥਣ ਵੀ ਇਹਦੇ ਭੂਰੇ ਆ ਤੇ ਉਦਾਂ ਵੀ ਧੌਣ ਧਾਨ ਦੀ ਪੂਰੀ ਪਤਲੀ ਆ।
ਹਾਂ, ਪੂਰੀ ਪੂਰੀ ਆ।
ਤੇ ਇਹਨੂੰ ਖੋਲ ਕੇ ਦਿਖਾ ਦਈਏ।
ਹਾਂ ਹਾਂ, ਇਹਦੀ ਚਾਲ ਵੇਖਿਆ ਜੋ ਤੁਸੀਂ, ਕਿਉਂਕਿ ਮੈਂ ਖਾਸ ਕਰਕੇ ਬੂਰੀਆਂ ਦੀ ਤਾਂ ਹੁਣ ਪੂਰੀ ਪਰਖ ਕਰ ਲਈਦੀ ਵੀ ਆਹ ਇਹਦੀ ਮਾਂ ਵਾ।
ਬੂਰੀਆਂ ਨਾਲ ਤਾਂ ਬਾਪੂ ਮੇਰੇ ਹਿਸਾਬ ਨਾਲ ਨਾ ਹੀ ਬੂਰੀਆਂ ਨੇ ਬਣਾਇਆ ਤੇਰਾ ਹਨਾ, ਜਿਹੜੀਆਂ ਉਹ ਟੇਢੇ ਕੱਟ ਵਾਲੀਆਂ ਬੱਗੀ ਮੁੱਛ ਵਾਲੀਆਂ ਚੱਲ ਗਈਆਂ।
ਬੂਰੀਆਂ ਨੇ ਬਣਾਇਆ। ਬੂਰੀਆਂ ਜਿੰਨੀਆਂ ਬੂਰੀਆਂ ਦਸ ਭਾਲਦੇ ਮਿਲ ਨਹੀਂ ਰਹੀਆਂ ਅੱਗੋਂ, ਫਿਰ ਕੀ ਕਰੀਏ, ਗਰਮੀ ਬਹੁਤ ਜ਼ਿਆਦੀ।
ਨਹੀਂ ਵਾਕਿਆ
ਵੇਖ ਖੜੀ ਹਿਰਨ ਵਾਂਗੂ ਝਾਕਦੀ ਕਿ ਨਹੀਂ ਅੱਗੋਂ, ਜਿੱਦਾਂ ਹਿਰਨ ਹੁੰਦਾ ਦੇਖ।
ਨਹੀਂ, ਇਹ ਗੱਲ ਤਾਂ ਵਾਕਿਆ ਬਾਪੂ, ਕਿਸੇ ਦੀ ਜਿਹੜੀ ਮੰਨ ਲਓ ਬਲੱਡ ਦੀ ਜਿਹੜੀ ਬਿਊਟੀ ਆ ਜਾਂ ਕੋਈ ਵੀ ਆਪਾਂ ਕਹਿ ਲੈਂਦੇ ਆ ਬਰੀਡ ਆ ਨਾ, ਉਹ ਝਲਕਦੀ ਆ ਪਿੰਡੇ ਚੋਂ।
ਹੂੰ ਹਾਂ ਹਾਂ ਹਾਂ,
ਜਿਹੜਾ ਦੇਸੀ ਪਸ਼ੂ ਆ ਦੋਸਤੋ, ਉਹਦੀ ਦੇਖਣੀ ਝਾਕਣੀ ਹੋਰ ਹੁੰਦੀ ਆ।
ਇਹਨੇ ਦੁੱਧ ਪੂਰਾ ਆਪਦੀ ਮਾਂ ਦਾ ਪੀਤਾ। ਮੈਂ ਇਹਦੇ ਤੇ ਤਜਰਬੇ ਕੀਤੇ ਦੋ ਤਿੰਨ, ਜਦੋਂ ਮੈਂ ਧਾਰ ਚੋਣਾ ਇਹ ਵੇਖ ਕੇ ਰਿੰਗਦੀ ਆ ਵੀ ਮੈਨੂੰ ਹੁਣ ਦੁੱਧ ਪਿਆਊਗਾ।
ਅੱਛਾ, ਠੀਕ ਆ,
ਪਰ ਮੈਂ ਇਹਨੂੰ ਕੋਸ਼ਿਸ਼ ਕਰਦਾ ਥੋੜ੍ਹਾ ਜਿਹਾ ਪਾਉਣਾ ਹੁੰਦਾ ਵੀ ਕੜਾਹੀ 'ਚ ਪਾਈਦਾ।
ਠੀਕ ਆ। ਚਲੋ ਇਹਨੂੰ ਲੈ ਚਲੋ ਬੰਨ ਦਈਏ ਆਪਾਂ, ਫਿਰ ਵੀਡੀਓ ਲੰਮੀ ਹੋ ਜਾਂਦੀ ਆ, ਦਰਸ਼ਕ ਕਈ ਵਾਰੀ ਫਿਰ ਲਾਂਭਾ ਦਿੰਦੇ ਆ। ਲੈ ਉਹ ਘੁਮਾ ਲਿਓ ਇਹਨੂੰ। ਐ ਜਿਹੜਾ ਪਿੱਛਾ ਪੁੱਛਾ ਪੁੜੇ ਪਾੜੇ ਪੂਰੇ ਚੱਕਵੇਂ ਆ ਨਾ।
ਲੈ ਪੂਰੇ ਚੱਕ। ਮੈਂ ਇਹਦਾ ਜਿਵੇਂ ਕਹਿੰਦੇ ਨਾ ਸੋਚ ਵਿਚਾਰ ਘੱਟ ਕੀਤੀ, ਜਿਹੜਾ ਲੈ ਗਿਆ ਸਕੈਂਟਾਂ ਦੇ ਸੌਦੇ ਆ।
ਠੀਕ ਆ।
ਕਈ ਮੁੜ ਕੇ ਮੇਰੇ ਵੀਰ ਬਾਅਦ ਚ 15 ਦਿਨਾਂ ਬਾਅਦ ਫੋਨ ਕਰਦੇ, ਬਾਪੂ ਜੀ ਬੂਰੀ, ਉਹ ਬੂਰੀ ਤਾਂ ਮੈਂ ਕਿਹਾ ਆਪਾਂ ਗਈ।
ਜਿਹੜੇ ਟਿਕਾਣਿਆਂ 'ਚ ਪਹੁੰਚੇ ਨਹੀਂ ਉਹ ਸੋਚਦੇ ਨਹੀਂ, ਜਿਹੜੇ ਸੋਚਦੇ ਰਹਿ ਜਾਂਦੇ ਆ ਵਿਚਾਰੇ।
ਠੀਕ। ਤੇ ਚਾਰੂ ਚੂਰੂ ਪੂਰੀਆਂ ਬਾਪੂ?
ਤੇ ਜਿਹੜੇ ਫਿਰ ਲਿਜਾਣ ਵਾਲੇ ਚਾਰੂ ਪੂਰੀ ਆ ਵੇਲਾ ਤੇਰੇ ਸਾਹਮਣੇ ਖੁਰਲੀ 'ਚ। ਹੁਣ ਗਰਮੀ ਆ, ਗਾਚਾ ਥੋੜਾ ਹੋਇਆ ਪੱਠਾ ਹੋਣ ਜਾ ਕੇ ਐ ਝੱਟ ਜਾਂਦੀਆਂ, ਥੋੜਾ ਜਿਹਾ ਦਾਣਾ ਪਾਉਣਾ ਪਾ ਦਿਓ, ਨਹੀਂ ਤਾਂ ਸੁੱਕੇ ਪੱਠੇ ਚੱਬੀ ਜਾਂਦੀਆਂ ਖੜੀਆਂ ਕਰਮ ਵਾਲੀਆਂ।
ਅੱਛਾ, ਠੀਕ ਆ ਬਾਪੂ। ਵਾਕਿਆ ਝੋਟੀ ਜਿਹੜੀ ਆ ਇੱਕ ਨੰਬਰ ਵਾਲੀ ਤੇ ਬੂਰੀ ਵਾਕਿਆ ਦੋਵੇਂ ਸਿਰੇ ਦੀਆਂ, ਤੇ ਪਰ ਜਿਹੜਾ ਤੀਜਾ ਨਗੀਨਾ ਦਿਖਾਉਣਾ ਇਹਨੇ
ਦੋਨੇ ਸਿਰਾ। ਇਹ ਟੇਢਾ ਕਾਟਾ ਬਾਈ, ਨਿੱਕਾ ਜਿਹਾ ਸਿੰਘ ਆ ਤੇ ਕਿਆ ਬਾਤਾਂ, ਬੁਲਬੁਲ ਆ, ਨਿੱਕਾ ਜਿਹਾ ਬੁਲਬੁਲ ਜਿੱਦਾਂ ਕਹਿੰਦੇ ਆ, ਨਿੱਕਾ ਜਿਹਾ ਬੁਲਬੁਲ ਆ ਇਹ।
ਸਹੀ। ਇਹ ਬਾਪੂ ਉਹੀ ਆ ਨਾ ਜਿਹੜੀ ਤੂੰ ਕਹਿੰਦਾ ਸੀ ਹਜੇ ਮੱਝ ਮਿਲਦੀ ਉੱਤੇ, ਉਹ ਵੀਡੀਓ?
ਹਾਂ ਹਾਂ, ਉਹ ਹੀ ਆ ਮੱਝ ਵਾਲੀ ਇਹ।
ਠੀਕ ਆ, ਠੀਕ ਆ, ਠੀਕ। ਅੱਛਾ, ਉਹ ਬਾਰਡਰ ਬੈਲਟ ਦੇ ਵਿੱਚ ਜਿਹੜੀ ਆਪਾਂ ਉਦੋਂ ਝੋਟੀ ਤੂੰ ਦੱਸਦਾ ਹੀ ਆ ਵੀ ਮੈਂ ਇੱਕ ਹਜੇ ਛੱਡਿਆ ਜਿਹੜੀ ਬੱਚਾ ਛੋਟਾ, ਉਹੀ ਆ।
ਇਹ ਨਾ ਮੱਝ ਵਾਲੀ ਆ। ਹਾਂ ਹਾਂ, ਇਹ ਥੋੜਾ ਜਿਹਾ ਨਾ ਪਿੱਛੇ ਮਤਲਬ ਡਾਲੇ ਤੋਂ ਇਹਦੇ ਨਾ ਮਾੜੀ ਜੀ ਸੱਟ ਲੱਗ ਗਈ ਨਿੱਕੀ ਜੀ, ਮੇਮਲੂਮੀ ਜੀ, ਡਾਲੇ ਤੋਂ ਲਾਉਣ ਲੱਗਿਆ ਥਣ ਕੋਲੇ।
ਅੱਛਾ, ਠੀਕ ਆ, ਠੀਕ ਆ, ਠੀਕ ਆ,
ਤੇ ਬੁਲਬੁਲ ਹੀ ਆ ਦੇਖੋ, ਤੇ ਇਹਨੂੰ ਹਜੇ ਮੇਰਾ ਵਿਚਾਰ ਤਾਂ ਨੀਗਾ, ਤੇ ਪਰ ਅੱਜ ਮੈਂ ਦਿਖਾਤੀ ਦੱਸ, ਕੋਈ ਚਾਹਵਾਨ ਹੋਇਆ ਦਿਆਂਗੇ ਜ਼ਰੂਰ, ਪਰ ਆਦਾ ਚੱਲ ਹਜੇ ਮਹੀਨਾ ਹੋਰ ਸਾਂਭ ਲਈਏ।
ਠੀਕ ਆ। ਅੱਛਾ ਅੱਛਾ। ਇਹਦਾ ਮੇਰੇ ਹਿਸਾਬ ਨਾਲ ਦੀ ਮਾਂ ਤੋਕੜੀ ਦੁੱਧ ਬਹੁਤ ਜ਼ਿਆਦਾ ਦਿੱਤਾ ਨਹੀਂ ਹਨਾ?
ਹਾਂ, ਤੋਕੜ ਦੁੱਧ ਦੇਈ ਜਾਂਦੀ ਹਜੇ ਬਹੁਤ। ਉਹ ਸੱਜਰ ਮੇਰੀ ਵੇਖੀ ਸੀ, ਤਕਾਈ ਹੋਈ ਸੀ, ਤੇ ਪਰ ਉਹ ਕਹਿੰਦਾ ਦਿਆਂਗੇ ਬਾਪੂ ਤੈਨੂੰ ਯਾਰ, ਤੇਰੇ ਨਾਲ ਪ੍ਰੇਮ ਆ।
ਠੀਕ ਆ, ਤੇ ਠੀਕ ਆ।
ਤੇ ਪਰ ਫਿਰ ਮੈਂ ਕਿਹਾ ਵੀ ਟੇਢਾ ਅੱਖਾ ਫੇਰ, ਹਾਂ, ਨਿੱਕਾ ਨਿੱਕਾ ਸਿੰਘ ਆ ਤੇ ਕਿਆ ਬਾਤਾਂ ਵੇਖ।
ਨਹੀਂ ਜ਼ਬਾਨ ਆ ਜਿਹੜੇ ਬੰਦੇ ਬਾਰਡਰ ਬੈਲਟ ਦੇ ਮਾਝੇ ਵਾਲੇ ਬੰਦੇ ਆ ਨਾ, ਜਿਹੜੀ ਜ਼ਬਾਨ ਕਰ ਲਈ ਕਦੇ ਭੱਜੇ ਨੀ। ਬਾਪੂ ਇਹਨੂੰ ਨਾ ਖੋਲ ਕੇ ਵਿਖਾਈਏ ਦਰਸ਼ਕਾਂ ਨੂੰ ਯਾਰ, ਇਹਦੇ ਥਣ ਥੁਣ ਦਾ ਯਾਰ ਵੇਖਣ ਵਾਲਾ ਪੂਰਾ ਸਿਰਾ ਹੋਇਆ ਪਿਆ।
ਖੋਲ ਕੇ ਦੇਖੇ, ਇਹ ਝਾਂਜਰਾਂ ਪਾਈਆਂ ਜਿੱਦਾਂ ਐ। ਹਾਂ, ਮਲਕੀ ਮੱਝ ਤੁਰਦੀ ਹੁੰਦੀ ਨਾ, ਦੇਖ ਇਹਦੀ ਤੋਰ ਵੇਖ ਕੇ ਤੇ ਸਰੀਰ ਕਰਮਾਂ ਵਾਲੀ ਐ ਆਉਂਦੀ ਮਗਰ।
ਬਾਪੂ ਤੂੰ ਵੀ ਸ਼ੌਂਕੀ ਆ, ਇਹ ਝਾਂਜਰਾਂ ਫੇਰ ਤੂੰ ਪਾਈਆਂ ਕਿ ਪਿੱਛੋਂ ਪਾਈਆਂ ਆਈਆਂ?
ਨਹੀਂ, ਝਾਂਜਰਾਂ ਪਿੱਛੋਂ ਹੀ ਪਾਈਆਂ, ਸ਼ੌਂਕ ਹੀ ਉਹਨਾਂ ਦੀ ਮੱਝ ਜੋ ਚੋਂਦਾ ਨਾ ਬੰਦਾ ਉਹ ਹੀ ਸ਼ੌਂਕੀ ਆ।
ਠੀਕ ਆ,
ਤੇ ਫਿਰ ਉਹ ਆਂਦਾ ਵੀ ਝਾਂਜਰਾਂ, ਮੈਂ ਕਿਹਾ ਫਿਰ ਲਾਈ ਨਾ, ਫਿਰ ਆਂਦਾ ਵਿਚਾਰਾ ਬਾਪੂ ਝਾਂਜਰਾਂ ਸਮੇਤ ਹੀ ਦੇਊਂਗਾ।
ਠੀਕ ਆ।
ਮੈਂ ਕਿਹਾ ਵੀ ਝਾਂਜਰਾਂ ਹੀ ਦੇ ਤੂੰ।
ਇੱਥੇ ਰੋਕੀ ਬਾਪੂ, ਟੇਢਾ ਕੱਟ।
ਵੇਖ ਹੁਣ ਕਿੱਡੀ, ਜਿੱਥੇ ਮਰਜ਼ੀ ਖਿਲਾਰ ਲਾ ਯਾਰ, ਬੱਚਾ ਬਹੁਤ ਇਹ ਕਰਦਾ ਹੈ, ਵੇਖ ਕਿੱਡਾ ਵਧੀਆ ਬੱਚਾ ਹੈ।
ਹੂੰ। ਇਹਦੀ ਉਮਰ ਮੇਰੇ ਹਿਸਾਬ ਨਾਲ ਹੋਊਗੀ ਕੋਈ 7-8 ਮਹੀਨੇ ਕਿ ਨਹੀਂ?
ਹਾਂ, 8 ਮਹੀਨਿਆਂ ਦੀ ਹੈ।
8 ਮਹੀਨਿਆਂ ਦੀ ਤੇ ਮੱਝ ਹਜੇ ਮਿਲੀ ਜਾਂਦੀ।
ਹਾਂ, ਅੱਜ ਮੱਝ ਮਿਲਦੀ ਹਜੇ
ਇਹਦਾ ਮਤਲਬ ਵੀ ਕਹਿਣ ਤੋਂ ਭਾਵ ਵੀ ਲੰਮੇ ਸਮੇਂ ਦੇਣ ਵਾਲੀ ਦੁੱਧ ਆ ਮੱਝ।
ਲੰਮੇ ਸਮੇਂ ਆ। ਜਿਵੇਂ ਮੈਂ ਅੱਗੇ ਦਰਸ਼ਕਾਂ ਨੂੰ ਖਾਈ ਸੀ, 7ਵਾਂ ਮਹੀਨਾ ਵਾ ਤੇ ਝੋਟੀ ਹਜੇ ਮੈਂ ਚੋ ਰਿਹਾ ਉਹ।
ਦੋਸਤੋ ਮੈਂ ਇੱਕ ਗੱਲ ਕਹਿ ਦੇਵਾਂ, ਚਲੋ ਆਪਣਾ ਚੈਨਲ ਜਿਵੇਂ ਵੀ ਆ, ਜਿੰਨੇ ਭਰਾ ਜੁੜੇ ਆ ਸਾਰੇ ਸ਼ੌਕੀਨ ਜੁੜੇ ਆ, ਤੇ ਬਾਪੂ ਆਪਦੇ ਜ਼ਬਾਨੀ ਦੱਸੀ ਉਹ ਮੱਝ ਦੇ ਕਿੰਨੇ ਪੈਸੇ ਲੱਗੇ ਜਿਹੜੀ ਤੋਕੜ ਆ ਤੇਰੇ ਕੋਲੇ ਮੱਝ?
ਹਾਂ, ਪਰ ਮੇਰੇ ਕੋਲ ਤੋਕੜ ਮੱਝ ਆ ਜਿਹੜੀ ਮੈਂ ਚਵਾ ਕੇ ਲਾਈਵ ਵਿਖਾਈ ਆ ਉਦਣ, ਉਹਦਾ ਮੈਨੂੰ ਲੱਗਾ 75,000, 1,75,000 ਰੁਪਈਆ।
ਹਾਂ ਹਾਂ,
ਬੰਦਾ ਇੱਧਰ ਹਰਿਆਣੇ ਤੋਂ ਅੱਗੇ ਆ, ਉਹਦਾ ਐਡਰੈਸ ਦੱਸਿਆ ਸੀ ਉਹਨੇ।
ਠੀਕ ਆ,
ਉਹ ਬੰਦਾ ਮੈਨੂੰ ਫੋਨ ਲਾਈ ਜਾਂਦਾ ਬਾਪੂ ਦੇ ਦੇ, ਪਰ ਮੈਂ ਕਿਹਾ ਮੈਂ ਵੀ ਸ਼ੇਰ ਬੱਗਿਆ ਵੇਚਣ ਵਾਸਤੇ ਨਹੀਂ, ਮੈਂ ਤਾਂ ਦੱਸ ਕੇ ਤੁਹਾਨੂੰ ਦਿਖਾਇਆ ਵੀ ਜਿਹੜੀ ਵੱਡੀ ਮੱਝ ਆ ਇਹਦੀਆਂ ਧੀਆਂ, ਇਹ ਰਿਕਾਰਡ ਕਰੂਗੀ ਪੈਦਾ ਵੀ ਦੁੱਧ ਬੱਚੇ ਵੀ ਦੇਊਗੀ ਟੌਪ ਤੇ, ਤੇ ਦੁੱਧ ਵੀ ਦੇਊਗੀ।
ਠੀਕ ਆ। ਅੱਛਾ ਅੱਛਾ, ਠੀਕ ਆ।
ਇਸ ਕਰਕੇ ਮੈਂ ਤਾਂ ਸੰਗਤਾਂ ਨੂੰ ਕਿਹਾ ਵੀ
ਦੋਸਤੋ ਬਰੀਡ ਤੇ ਬਿਊਟੀ ਦੇ ਮੁੱਲ ਪੈਂਦੇ ਆ। ਜਿਹੜੀ ਬਾਪੂ ਕੋਲੇ 10 ਕਿਲੋ ਦੁੱਧ ਦੇਣ ਦੀ ਸੀ ਨਾ, ਜਿਹੜੀ 7 ਮਹੀਨਿਆਂ ਦੀ ਗੱਭਣ ਸੀ ਤੇ 8ਵਾਂ ਲੱਗਾ ਸੀ, 1,75,000 ਉਹਦਾ ਤੋਕੜ ਦਾ ਮਿਲਦਾ।
ਹਾਂਜੀ, 75,000 ਉਹਦਾ ਮੁੱਲ ਲੱਗ ਗਿਆ ਮਿਲਦਾ, ਪਰ ਮੈਂ ਦਿੰਦਾ ਨਹੀਂ ਉਹਨੂੰ।
ਹਾਂ, ਤੇ ਜੇ ਕਿਸੇ ਨੂੰ ਸ਼ੱਕ ਹੋਊਗਾ ਨਾ, ਜੇ ਕਿਸੇ ਨੂੰ ਸ਼ੱਕ ਹੋਊਗਾ ਤੇ ਵੀਡੀਓ ਦੇ ਆਪਣਾ ਅਗਲੀ ਚ ਨੰਬਰ ਵੀ ਭਲਾ ਉਹ ਬਾਈ ਦਾ ਲੈ ਲਿਓ।
ਉਹਦਾ ਫੋਨ ਆ, ਉਹਦਾ ਬੇਸ਼ੱਕ ਐਡਰੈਸ ਵੀ ਲੈ ਸਕਦੇ ਉਸ ਬੰਦੇ ਦਾ ਤੁਸੀਂ। ਹਾਂਜੀ, ਉਹ ਨੰਬਰ ਆ ਕੇ ਪੁੱਛ ਸਕਦੇ ਹੋ ਤੁਸੀਂ, ਵਾਕਿਆ ਬਾਪੂ ਪੈਸੇ ਲਾਏ, ਪਰ ਮੈਂ ਨਹੀਂ ਦੱਸ ਕੋ ਵੇਚਣੀ ਨਹੀਂ ਉਹ।
ਇਹ ਵੀ ਬਾਪੂ ਮੇਰੇ ਹਿਸਾਬ ਨਾਲ ਦੁੱਧ ਪੀਂਦੀ ਆਈ, ਜਿਵੇਂ ਆਵੇ ਮੜਿੰਗਦੀ ਆ ਨਾ, ਵੀ ਮਾਂ ਲੱਭਦੀ ਆ ਨਾ।
ਹਾਂ ਹਾਂ, ਮਾਂ ਲੱਭਦੀ ਕਰਕੇ ਤਾਂ ਇਹ ਜਦੋਂ ਚੋਣਾ ਨਾ ਦੋਵੇਂ ਬੱਚੇ ਵੀ ਦੁੱਧ ਨੂੰ ਕਰਦੇ ਆ ਚਾਹਵਾਨ ਵੀ ਦੁੱਧ ਪਿਆ, ਫਿਰ ਮੈਂ ਇਹਨੂੰ ਥੋੜ੍ਹਾ ਜਿਹਾ ਪਿਆਉਣਾ ਇਹਨੂੰ ਵੀ ਤੇ ਉਹਨੂੰ ਵੀ, ਵੀ ਚੱਲ ਬੱਚਾ ਨਾ ਹੇਰਵਾ ਜਿਹਾ ਨਾ ਕਰੂਗਾ।
ਹੂੰ। ਅੱਛਾ, ਠੀਕ ਆ।
ਦੁੱਧ ਪਿਆ ਦਈਏ ਇਹਨਾਂ ਨੂੰ।
ਠੀਕ ਆ। ਨਹੀਂ ਕੱਟੀ
ਫਿਰ ਚਾਰੂ ਵੇਖ, ਪੱਠੇ ਜਿਹੋ ਜਿਹਾ ਮਰਜੀ ਐ ਪੈਂਦੀ ਆ ਟੁੱਟ ਕੇ।
ਠੀਕ ਤਾਂ ਧਾਰੀ ਧੂਰੀ ਦਾ ਬਾਪੂ ਉਹਦੇ ਕਾਹਨੂੰ ਸਿਰਾ ਲਾਇਆ ਪਿਆ,
ਆ ਦੇਖੋ ਧਾਰੀ ਵੇਖ, ਸਿੰਘ ਵੇਖ, ਟੇਢਾ ਕੱਟ, ਮਣਕਣੀ ਅੱਖ। ਮਿੱਤਰੋ, ਜਿਹੜਾ ਲੈ ਜੂਗਾ ਤੇ ਵਿਹੜੇ ਦਾ ਬਣ ਜੂ ਸ਼ਿੰਗਾਰ।
ਯਾਦ ਹੀ ਕਰੂਗਾ। ਸਹੀ ਗੱਲ ਆ ਬਾਪੂ। ਇੱਕ ਗੱਲ ਆ, ਕੱਟੀ ਚਲੋ ਠੀਕ ਆ, ਆਪਣਾ ਦਾ ਕੰਮ ਮੰਨ ਲਓ ਤੁਸੀਂ ਤਾਂ ਲਿਆ ਕੇ ਵੇਚਣੀਆਂ ਵਾ, ਪਰ ਜਿਹੜਾ ਬੰਦਾ ਇਹ ਲੈ ਗਿਆ, ਇਦਾਂ ਦੇ ਪੀਸ ਬੜੇ ਘੱਟ ਮਿਲਦੇ ਆ।
ਵੇਚਣੀ ਵੇਚਣੀ ਆਪਾਂ ਨੂੰ ਇੱਕ ਸਿਰਫ ਯਾਰ ਪੈਸਾ ਤੇ ਪੈਸੇ ਦਾ ਮਤਲਬ ਨਹੀਂਗਾ, ਆਪਾਂ ਨੂੰ ਇੱਕ ਸਿਰਫ ਸ਼ੌਂਕ ਆ ਵੀ ਸ਼ੌਂਕ ਦੀਆਂ ਚੀਜ਼ਾਂ ਖੇਡਾਂ ਕਈ ਦਾ ਸ਼ੌਂਕ ਨਾਲ ਦੇਣੇ ਆ ਵੀ ਜਿਹੜੇ ਕੋਈ ਲਿਆਊਗਾ ਯਾਦ ਕਰੂਗਾ ਵੀ ਠੀਕ ਆ ਬੱਚੇ ਦਿੱਤੇ ਆ।
ਹੂੰ ਠੀਕ ਆ, ਠੀਕ ਆ, ਠੀਕ ਆ।
ਪੈਸਾ ਤਾਂ ਕਈ ਆਇਆ ਤੇ ਕਈ ਗਿਆ, ਪੈਸਾ ਇਹਨਾਂ ਦੇ ਵਿੱਚ ਕੋਈ ਕਮਾਈ ਨਹੀਂ ਹੁੰਦੀ, ਇਹ ਤਾਂ ਇੱਕ ਸ਼ੌਂਕ ਆ।
ਦੋਸਤੋ ਮਾ ਮਿਲਕ ਵੇਨ ਤੇ ਥੱਲੇ ਉਹਦਾ ਧੁੰਨ ਕਰਿਓ ਚੈੱਕ ਕੱਟੀ ਦਾ, ਤੇ ਪੈਰ ਚਾਰਾਂ ਦੇ ਮੰਨ ਲਓ ਵਾਈਟ ਨਿਸ਼ਾਨ ਆ, ਅਗਲੇ ਪਾਸੇ ਵੀ ਤੁਸੀਂ ਦੇਖ ਸਕਦੇ ਤੇ ਪਿਛਲੇ ਪਾਸੇ ਵੀ ਵੇਖ ਸਕਦੇ ਆ। ਤੇ ਇਹ ਥਣ ਤੇ ਫਿਰ ਮੰਨ ਲਓ ਥੱਲੇ ਆਰਡਰ ਤੇ
ਥਾਲੇ ਉਹ ਡਾਲੇ ਦੀ ਪੱਤੀ ਲੱਗ ਗਈ, ਮੈਂ ਉਹਨੂੰ ਕਿਹਾ ਵੀ ਕੱਟੀ ਬਹਿ ਗਈ ਥੱਲੇ ਤੇ ਉਹ ਖਿੱਚੀ ਤੇ ਉਹ ਡਰਾਈਵਰ ਨੇ ਆ ਬੇਮਲੂਮੀ ਜੀ ਪੱਤੀ ਲਾਈ ਆ।
ਬਾਪੂ ਇੱਕ ਗੱਲ ਆ, ਤੂੰ ਨਾਲ ਜਾਇਆ ਕਰ ਡਰਾਈਵਰ ਨੂੰ ਨਾ ਥੋੜੀ ਜਿਹੀ ਅਣਗਹਿਲੀ ਨਾ ਕਰਾਇਆ ਕਰ।
ਦੇਖੋ ਇਹ ਜ਼ਖਮ ਅੱਗੇ ਨੂੰ ਹਟ ਗਿਆ ਵਾ, ਥਣ ਬਿਲਕੁਲ ਸਹੀ, ਥਣ ਤੋਂ ਪਾਸੇ ਆ, ਕੋਈ ਇਹੋ ਜਿਹੀ ਚੱਕਰ ਨਹੀਂ, ਘਬਰਾਉਣ ਵਾਲੀ ਗੱਲ ਨਹੀਂ।
ਥਣ ਸਹੀ ਆ, ਥਣ ਤਾਂ ਸਹੀ ਆ। ਠੀਕ ਆ, ਠੀਕ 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 ਆ।
ਪਰ ਇਹ ਚਾਰਾਂ ਦਿਨਾਂ ਨੂੰ ਆਪਾਂ ਫੇਰ ਦਿਖਾ ਦਿਆਂਗੇ, ਬਿਲਕੁਲ ਹਟ ਜਾਣਾ।
ਨਹੀਂ ਤੂੰ ਐਂ ਕਰ, ਇਹਦਾ ਆਪਾਂ ਨਾ ਆਪਾਂ ਹਜੇ ਵੇਚਣ ਦਾ ਨਾਂ ਹੀ ਨਾ ਲੈ,
ਨਹੀਂ ਹਜੇ ਵੈਸੇ ਤਾਂ ਆਪਾਂ ਇੱਕ ਹਫ਼ਤਾ ਵੇਟ ਕਰਾਂਗੇ ਇਹਦੀ, ਗੋਲ ਕਰਦੇ ਹਾਂ।
ਇਹਨੂੰ ਗੋਲ ਕਰ। ਨਾਲੇ ਜਿਹੜਾ ਦਰਸ਼ਕ ਵੀਰ ਆ ਅੱਜ ਹੋ ਸਕਦਾ ਜਿਹੜਾ ਇਹਦਾ ਮੁੱਲ ਅਗਲੇ ਮਹਿਸੂਸ ਕਰਨ, ਕਿਉਂਕਿ ਮੈਨੂੰ ਵੀ ਪਤਾ ਤੂੰ ਉੱਚੀ ਖਰੀਦੀ ਆ, ਤੇ ਅਗਲਾ ਵੀ ਕਹੂਗਾ ਬਾਪੂ ਨਹੀਂ ਰੇਟ ਜ਼ਿਆਦਾ ਵਾ, ਹਨਾ।
ਹਾਂ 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 ਉੱਚੀ, ਹਾਂਜੀ ਡੇਟ ਹਾਂ ਹਾਂ ਪੂਰੀ ਗੋਲ ਹੋ ਜਾਣੀ ਆ।
ਤੇ ਆਪਾਂ ਇਹਨੂੰ ਤੂੰ ਜਦੋਂ ਗੋਲ ਹੋ ਗਈ
ਤੇ ਜੇ ਕੋਈ ਸੱਜਣ ਕਹੂਗਾ ਵੀ ਮੈਨੂੰ ਚੰਗੀ ਲੱਗਦੀ ਆ, ਇੱਥੇ ਆ ਕੇ ਫਿਰ ਆਵੇ, ਆਪਦੀ ਤਸੱਲੀ ਕਰਕੇ ਲੈ ਜਾਵੇ।
ਚੁੱਪ ਕਰਕੇ ਜਿਹੜੀ ਇਹਨੂੰ ਫੀਡ ਤੂੰ ਪਾ ਰਿਹਾ ਵਾ, ਬਸ ਉਸੇ ਫੀਡ ਦੇ ਫਾਰਮੂਲੇ ਤੇ ਇਹ ਗੋਲ ਹੋ ਜਾਣੀ।
ਹਾਂ ਹਾਂ ਮੈਂ ਤਾਂ ਫਿਰ ਇਹਨਾਂ ਮੈਂ ਆਤੇ ਵੇਖ ਲਓ ਪਾਊਡਰ ਤੇ ਲਿਆਇਆ ਅੰਗੂਰਾਂ ਦੀ ਖੰਡ, ਉਹ ਵੇਖ ਲਓ ਪੈਕਟ ਦਿਖਾ ਸਕਦਾ ਲਿਆ ਕੇ ਇੱਥੇ।
ਹੂੰ ਅੱਛਾ ਅੱਛਾ, ਵਿਖਾ ਦਈਏ ਬਾਪੂ ਲਿਆ ਕੇ, ਕਿਤੇ ਇਹ ਨਾ ਹੋਵੇ ਦਰਸ਼ਕ ਇਹ ਨਾ ਕਹਿ ਦੇਣ ਵੀ ਕਿਤੇ ਗੱਲਾਂ ਵਾਲੀ ਆ।
ਮੈਂ ਇਹਨਾਂ ਨੂੰ ਦਿਖਾਉਣਾ, ਇਹ ਇਹਨਾਂ ਬੱਚਿਆਂ ਨੂੰ ਪਿਆਉਣਾ ਨਲਕੇ ਨਾਲ ਪਿਆਉਣੇ ਆ, ਐਸੀ ਗੱਲ ਨਹੀਂ ਗੀ।
ਅੱਛਾ
ਇਹਨਾਂ ਨੂੰ 100-100 ਗ੍ਰਾਮ ਦੇਣਾ ਇਹ।
ਦੋਸਤੋ, ਆ ਜਿਹੜੀ ਝੋਟੀ ਆ ਨਾ ਇੱਕ ਨੰਬਰ ਤੇ ਟੇਢੇ ਕੱਟ ਵਾਲੀ ਤੇ ਬੂਰੀ, ਇਹ ਤਿੰਨੇ ਹੀ ਬਰੀਡ ਤੇ ਬਿਊਟੀ ਵਾਲੀਆਂ। ਪਰ ਜਿਹੜੀ ਆ ਇਹਦੇ ਵਿੱਚ ਯਾਰ ਮੈਨੂੰ ਪਤਾ ਨਹੀਂ ਕੀ ਆ, ਮੈਂ ਵੀ ਬਥੇਰੇ ਡੰਗਰ ਲਿਆਂਦੇ, ਬਥੇਰੇ ਦੁਨੀਆ ਤੇ ਮੇਲੇ ਵੀ ਵੇਖੇ, ਬਹੁਤ ਕੁਝ, ਇਹਦੇ ਵਿੱਚ ਮੈਨੂੰ ਕੁਛ ਨਾ ਕੁਛ ਦਿਸਦਾ ਵੀ ਹੈਗੀ ਕੋਈ ਗੱਲਬਾਤ।
ਆਹ ਦੇਖੋ ਦਰਸ਼ਕਾਂ ਨੂੰ, ਆਹ ਚੀਜ਼ ਆ, ਇਹਦੇ 2 ਚਮਚ ਪਾਉਣੇ ਆ,
ਬਾਹਰ ਕੱਢ ਕੇ ਪੈਕਟ ਵਿਖਾ ਦੇ ਜਿਹੜੀ ਮੰਨ ਲਓ
ਇਹਦੀ ਪੈਕਾਂ ਦੇ 2 ਚਮਚ ਇਹਦੇ ਪਾਉਣੇ ਆ ਤੇ ਇੱਕ ਪੈਕਟ ਪੂਰਾ ਸਾਬਤ ਆ।
ਆਪਣਾ। ਇੱਕ ਮਿੰਟ, ਆ ਕੱਢਿਓ, ਆ ਲਿਫਾਫੇ ਚੋਂ ਕੱਢਿਓ ਬਾਹਰ।
ਇਹ ਕੈਲਸ਼ੀਅਮ ਦੀ ਵੀ ਘਾਟ ਪੂਰੀ ਕਰਦੀ ਆ।
ਅੰਗੂਰਾਂ ਵਾਲੀ ਖੰਡ ਜਿਹੜੀ ਉਵੇਂ ਵਿਖਾ ਦੇ।
ਆਹ ਲਓ,
ਤੇ ਆ ਇੱਕ ਮਿੰਟ। ਲੋ ਵੀ ਦੋਸਤੋ, ਅੰਗੂਰਾਂ ਵਾਲੀ ਖੰਡ ਆਮ ਬਾਪੂ ਵੈਸੇ।
ਆਹ ਪੁੜੀ ਆ।
ਅੱਛਾ ਆਹ ਪੁੜੀ, ਇਹਦੇ ਵਿੱਚ ਤਾਂ ਵਿਟਾਮਿਨ ਵਟੂਮਨ ਕਾਫੀ ਕੁਝ ਹੁੰਦਾ ਹਨਾ, ਇਹ ਫਿਰ ਘੋਲ ਕੇ ਪਈ ਜਾਂਦਾ ਇਹਨਾਂ ਨੂੰ।
ਹਾਂ ਹਾਂ ਬਹੁਤ ਕੁਛ ਇਹਦੇ ਵਿੱਚ। ਇਹ ਇਹਨਾਂ ਨੂੰ ਘੋਲ ਕੇ ਬੱਚਿਆਂ ਨੂੰ ਪਿਆਉਂਦੇ ਆ। ਇੱਕ ਤਾਂ ਗਰਮੀ ਘੱਟ ਲੱਗੂਗੀ, ਇੱਕ ਇਹਨਾਂ ਦਾ ਖਾਧਾ ਪੀਤਾ ਜਿਹੜਾ ਐ ਚੱਕੀ ਦੇ ਪੋੜ ਵਰਗੀਆਂ ਬਣਨਗੀਆਂ ਗੋਲ।
ਠੀਕ ਆ, ਠੀਕ ਠੀਕ ਆ, ਮੰਨ ਲਓ ਲੀਵਰ ਲੋਵਰ ਪੂਰਾ ਸੈੱਟ ਹੋ ਜਾਣਾ।
ਹਾਂ ਲਿਵਰ ਲੋਵਰ ਪੂਰਾ ਕੰਮ ਕਰੂਗਾ ਜੀ।
ਠੀਕ ਆ। ਤੇ ਬਾਕੀ ਇੱਕ ਗੱਲ ਹੈਗੀ ਬਾਪੂ, ਜਿਵੇਂ ਅੰਗੂਰਾਂ ਵਾਲੀ ਖੰਡ ਤਾਂ ਯਾਰ ਆਪ ਨੂੰ ਪੀਣ ਨੂੰ ਨਹੀਂ ਮਿਲਦੀ, ਤੇ ਇਹ ਸ਼ੌਂਕ ਹੀ ਆ ਫਿਰ।
ਪਸ਼ੂ ਐ ਨਾ ਗਰਮੀ ਚ ਆਉਂਦੇ ਆ, ਪਾਣੀ ਵੱਧ ਘੱਟ ਪੀਤਾ ਜਾਂਦਾ। ਇਹ ਮੈਂ ਕਾਲਾ ਸਾਹਿਬ ਦੇਖ ਲਓ ਤੁਸੀਂ, ਆਮ ਪਤਾ ਹੀ ਆ ਤੁਹਾਨੂੰ, 650 ਰੁਪਈਆ ਲਾ ਕੇ ਆਇਆ ਦੋਵਾਂ ਬੱਚਿਆਂ ਦਾ, ਇਹਨਾਂ ਤਿੰਨਾਂ ਬੱਚਿਆਂ ਵਾਸਤੇ।
ਅੱਛਾ
ਇੱਕ ਇੱਧਰ ਖਲੀ ਖੜਾ ਦਾ ਨਾਂ ਤਾਂ ਮੇਰੇ ਪੋਤੇ ਨੇ ਰੱਖਿਆ ਖਲੀ ਸਾਨ, ਇਹ ਵੀ 10 ਨੂੰ ਦੇਣਾ, ਵੇਖ ਖੜਾ, ਤੇ ਇਹਨੂੰ ਵੀ ਦੇਣਾ 2 ਚਮਚੇ ਨਾਲ।
ਠੀਕ ਹੈ। ਵਾਕਿਆ ਦੋਸਤੋ ਇਹ ਜਿਹੜਾ ਬਾਦਲ ਫਾਰਮ ਤੇ ਸ਼ਹਿਨਸ਼ਾਹ ਝੋਟਾ ਨਾ, ਇਹ ਉਹਦਾ ਬੱਚਾ ਵਾ।
ਤੇ ਵੇਖੋ ਇੱਕ ਥਾਣੇ ਨੂੰ ਹੁਣ ਇਸ ਟਾਈਮ ਦੁੱਧ ਦਾ ਪੂਰਾ ਮਿਲ ਰਿਹਾ, ਅੱਗੇ 2 ਮਿਲਦੇ ਸੀ।
ਤੇ ਇਹ ਵੀ ਬਾਪੂ ਸਾਂਭ ਰਿਹਾ ਬੜੇ ਸ਼ੌਂਕ ਨਾਲ। ਠੀਕ ਆ ਬਾਪੂ ਜੀ, ਬਸ ਰੱਖ ਦਿਓ ਇਹਨੂੰ, ਵਿਖਾਤਾ ਆਪਾਂ ਦਰਸ਼ਕਾਂ ਨੂੰ, ਕਿਉਂਕਿ ਇਹ ਵਿਖਾਉਣ ਦਾ ਮੇਰਾ ਮਕਸਦ ਇਹੀ, ਕਈਆਂ ਵੀਰਾਂ ਨੇ ਨਾ ਜਿਨ੍ਹਾਂ ਨੇ ਕਮੈਂਟਮੈਂਟ ਕਰਨੀ ਆ, ਉਹਨਾਂ ਨੇ ਕਹਿਣਾ ਉਵੇਂ ਗੱਲਾਂ ਨਾਲ ਹੀ ਆ, ਕੌਣ ਸ਼ੱਕਰ ਦਿੰਦਾ ਤੇ ਕੌਣ ਬੂਰਾ ਨਹੀਂ ਖਾਣ ਦਿੰਦਾ।
ਗੱਲਾਂ ਨਾਲ ਬਾਈ ਕੋਈ ਨਹੀਂ, ਆਪਾਂ ਕੋਈ ਝੂਠ ਨਹੀਂ ਮਾਰਦੇ, ਕੋਈ ਕੁਛ ਨਹੀਂ। ਇਹ ਆਪਾਂ ਜਿਹੜੀ ਚੀਜ਼ ਚਾਰਨੀ ਹੈ ਇਹਨਾਂ ਨੂੰ ਸਾਰੀ ਇੱਕੋ ਹੀ ਜੀ ਚਾਰਨੀ ਸਾਰੇ ਪਸ਼ੂਆਂ ਨੂੰ, ਕਿਸੇ ਨਾਲ ਵਿੱਚ ਕਰਾਣੀ।
ਠੀਕ ਆ।
ਚਾਹੇ ਕਿਸੇ ਦਾ ਸੌਦਾ ਹੋ ਗਿਆ ਤਾਂ ਵੀ ਉਹਨੂੰ ਜੇ ਮੇਰੇ ਕੋਲ ਦਾਣਾ ਪਿਆ ਜਾਂ ਫੀਡ ਪਈ, ਮੈਂ ਉਹਨੂੰ ਓਨੇ ਦਿਨ ਚਾਰ ਦੇਣੀ ਆ, ਵੀ ਇਹ ਨਹੀਂ ਮੈਂ ਲੁਕੋ ਕੇ ਰੱਖ ਲੂੰਗਾ ਨਾ।
ਠੀਕ, ਤੇ ਬੂਰੀ ਦਾ ਫਿਰ ਮੁੱਲ ਕਿੰਨਾ ਕਰਨਾ ਵਾ ਲੈਣ ਦੇਣ?
ਇਹਨਾਂ ਦੀ ਇਹਦਾ ਵੀ ਦੇਖ ਲਾ 28,000 ਰੁਪਈਆ ਕਰ ਦਿੰਨੇ ਆ,
ਠੀਕ ਆ, ਤੇ ਮਾਣ ਤਾਣ ਹੋ ਜਾਊਗਾ?
ਮਾਣ ਤਾਣ ਹੋ ਜਾਊਗਾ।
ਜੇ ਜੋੜਾ ਲੈਂਦਾ ਵੱਧ ਕਰ ਦੇਗਾ?
ਜੋੜਾ ਲਵਾਂਗੇ ਫਿਰ ਵੱਧ ਮਾਣ ਕਰ ਦਿਆਂਗੇ, ਜੇ ਜੋੜਾ ਹੀ ਲਊ ਕੋਈ, ਜੋੜਾ ਲਵਾਂਗੇ ਵੱਧ ਮਾਣ ਕਰ ਦਿਆਂਗੇ ਵੀ ਹੈਂ।
ਲਓ ਵੀ ਮਿੱਤਰੋ, ਜੇ ਤੁਸੀਂ ਜੋੜਾ ਲੈਣਾ ਹੋਇਆ ਤੇ ਵੱਧ, ਤੇ ਇਹਦਾ ਫਿਰ ਮੁੱਲ ਬਾਪੂ ਇਧਰਲੇ ਨਗੀਨੇ ਦਾ?
ਇਹਦਾ ਫਿਰ ਬੱਚੇ ਦਾ ਆਪਾਂ ਇੱਥੇ ਆਊਗਾ ਜਿਹੜਾ ਸੱਜਣ ਵੇਖੂਗਾ ਚੈੱਕ ਕਰਕੇ, ਨਾਲੇ ਆ ਇਹਨੂੰ ਵਿਖਾਵਾਂਗੇ, ਕੋਈ ਚੀਜ਼ ਭਰ ਜੂਗੀ।
ਠੀਕ ਆ, ਠੀਕ ਆ,
ਤੇ ਜੇ ਕੋਈ ਆਊਗਾ ਸੱਜਣ ਇੱਥੇ ਮੁੱਲ ਕਰਾਂਗੇ ਆਪਾਂ ਮੌਕੇ ਤੇ ਦਿਖਾਵਾਂਗੇ।
ਠੀਕ ਆ, ਇਹ ਤੁਹਾਨੂੰ ਇਹਦਾ ਮਾਂ ਪਿਓ ਬਹੁਤ ਚੰਗਾ ਦੱਸਿਆ ਗਿਆ, ਪਿਓ ਵੀ ਹਨਾ, ਤੇ ਮੈਂ ਚਲੋ ਆਪਾਂ ਵੀਡੀਓ ਦੇ ਵਿੱਚ ਨਹੀਂ ਦੱਸਣਾ, ਸਾਰੇ ਸੱਜਣ ਮਿੱਤਰ ਆਪਣੇ, ਤੇ ਆਪਾਂ ਜੇ ਉਹਦਾ ਸਾਹਣ ਦਾ ਨਾਂ ਲੈਤਾ ਨਾ ਤੇ ਫਿਰ ਅਗਲੇ, ਹਾਂ ਕਿਉਂਕਿ
ਮਾਂ ਪਿਓ ਬਹੁਤ ਚੰਗਾ ਕਰਕੇ ਤੇ ਫਿਰ ਮੈਂ ਖਰੀਦੀ ਆ ਟੇਢੇ ਗੱਟ ਵਾਲੀ ਵਾਕਿਆ ਹੀ। ਹਾਂ, ਸੱਜਣ ਮਿੱਤਰ ਹੁੰਦੇ ਆ। ਹਾਂ ਹਾਂ, ਫਿਰ ਉਹ ਬੜਾ ਸ਼ੱਕੀ ਜਿਹਾ ਹੋ ਜਾਂਦਾ ਅਗਲਾ, ਫਿਰ ਇਤਰਾਜ਼ ਕਰਦੇ ਆ। ਤੇ ਵੈਸੇ ਦਰਸ਼ਕਾਂ ਨੂੰ ਆਮ ਹੀ ਦੱਸ ਪੈਣਾ ਵੀ ਇਹ ਵਾਕਿਆ ਲਾਣੇ ਘਲਾਣੇ ਦਾ ਪਸ਼ੂ ਜਦੋਂ ਦੇਸੀ ਪੈਂਦਾ ਵੀ ਚੰਗੇ ਮਾਂ ਪਿਓ ਦਾ ਇਹਦਾ ਬੱਚਾ ਜਿਹੜਾ ਮਾਂ ਜਾਂ ਪਿਓ ਚੰਗਾ ਹੋਊਗਾ ਤੇ ਚੰਗੀ ਬਰੀਡ ਆ।
ਦੋਸਤੋ ਵੇਖੋ, ਬਿਲਕੁਲ ਬਿਲਕੁਲ ਬਾਪੂ ਸਿਰਾ ਲਾਇਆ ਪਿਆ। ਠੀਕ ਆ ਬਾਪੂ ਜੀ, ਫਿਰ ਤੇ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ, ਤੇ ਹੁਣ ਕੋਸ਼ਿਸ਼ ਇਹੀ ਰਹੂਗੀ ਆਪਣੀ ਕਿ ਦੋਸਤੋ।
ਹਾਂਜੀ, ਤਿੰਨ ਤਿੰਨ ਨਗ ਆ, ਚੌਥੀ ਮੱਝ ਆ।
ਠੀਕ ਆ,
ਮੱਝ ਦੀ ਮੈਨੂੰ ਇਹੀ ਆ ਵੀ ਦਰਸ਼ਕਾਂ ਨੂੰ ਸਵਾ ਕੇ ਦਿਆਂਗੇ ਤੇ ਦੁੱਧ ਵੀ ਆਪਾਂ ਪੂਰਾ ਸਹੀ ਦਿਆਂਗੇ, ਜਿੰਨਾ ਦੱਸਾਂਗੇ ਦੁੱਧ ਓਨਾ ਹੋਵੇਗਾ।
ਠੀਕ ਆ, ਚਲੋ ਕੋਈ ਗੱਲ ਨਹੀਂ, ਜਦੋਂ ਸੂ ਪੂਗੀ ਆਪਾਂ ਉਦੋਂ ਹੀ ਦਿਆਂਗੇ ਹੁਣ।
ਤੇ ਹਫਤਾ ਉਹਨੇ ਲੈਣਾ, ਹਫਤੇ 'ਚ ਮੱਝ ਨੇ ਸੂ ਪੈਣਾ, ਦਿਆਂਗੇ ਜ਼ਰੂਰ।
ਠੀਕ ਆ, ਤੇ ਬਾਕੀ ਜੇ ਕਿਸੇ ਨੇ ਮੰਨ ਲਓ ਦੋਸਤੋ ਆਹ ਕੱਟੀਆਂ ਖਰੀਦਣੀਆਂ ਤੇ ਮੇਰਾ ਵੀ ਟਾਈਮ ਪਾਸ ਵਾਲਾ ਫੋਨ ਨਾ ਲਾਇਓ, ਬਾਪੂ ਨੇ ਜਿਹੜੇ ਮੁੱਲ ਕੀਤੇ ਆ।
ਹਾਂ ਹਾਂ, ਮੁੱਲ ਕੀਤੇ ਮੈਂ ਜਾਇਜ਼ ਜਾਇਜ਼ ਕੀਤੇ, ਬਾਅਦ ਦੇ ਵਿੱਚ ਕਈ ਨਾ ਹੁਣ ਤਾਂ ਹੀ ਮੇਰੀਆਂ ਬੂਰੀਆਂ ਦੇ ਹਜੇ ਫੋਨ ਆਉਂਦੇ ਆ, ਤੇ ਉਹ ਬੂਰੀਆਂ ਤੇ ਅਗਲਿਆਂ ਨੇ ਗਾਂਹ ਗੋਲ ਕੀਤੀਆਂ ਪਈਆਂ ਲਿਜਾ ਕੇ।
ਹਾਂ, ਅੱਛਾ, ਠੀਕ ਆ, ਚਲੋ ਉਹ ਤਾਂ ਜਿਹੜਾ ਵੀਡੀਓ ਦੇਖਦਾ ਫੋਨ ਲਾ ਲੈਂਦਾ, ਪਰ ਦੋਸਤੋ
ਹੂੰ, ਤੇ ਜਿਹੜਾ ਲਿਜਾਂਦਾ ਪੈਸਾ ਬਾਈ ਉਹ ਸਾਂਭਦਾ, ਮੈਂ ਉਹਨਾਂ ਦਾ ਧੰਨਵਾਦ ਕਰਦਾ ਜਿਹੜਾ ਬਹੁਤ ਸ਼ੌਂਕ ਨਾਲ ਸਾਂਭਦੇ ਆ ਪਸ਼ੂ।
ਠੀਕ ਆ। ਸੋ ਦੋਸਤੋ ਹੁਣ ਤੁਸੀਂ ਆਪਣੀ ਟਾਈਮ ਨਾ ਮੰਨ ਲਓ ਸੋਚਾ ਸਚਾਈ ਚ ਨਾ ਲੰਘਾਇਓ, ਜਿਹਨੂੰ ਕੋਈ ਨਗੀਨੇ ਇਹਨਾਂ ਚੋਂ ਪਸੰਦ ਆਉਂਦੇ ਤੇ ਖਰੀਦ ਲਿਓ। ਧੰਨਵਾਦ ਦੋਸਤੋ ਵੀਡੀਓ ਨੂੰ ਸ਼ੇਅਰ ਕਰਨ ਲਈ।
ਖਰੀਦ ਸਕਦਾ।